ਟਾਈਟਲ ਹੈਗਾ ਵਰਦੀ ਪਾਊਗਾ, ਠੀਕ ਆ? ਤਾਂ ਸੁਣ ਕੇ।
ਵਰਦੀ ਪਾਊਗਾ ਪੁੱਤ ਮਾਂ ਸੁਪਨੇ ਆ ਦੇਖਦੀ, ਮਿਹਨਤਾਂ ਤੇ ਆਸ ਲਕੀਰ ਲਿਖ ਦੇਣੀ ਲੇਖ ਦੀ। ਉਹਦਾ ਵੇਖਣਾ ਮੈਂ ਮੁੱਖ ਜਦੋਂ ਤੱਕਦੀ ਮੇਰਾ ਰਾਹ ਹੋ, ਹੋ ਗਿਆ ਮੈਂ ਕਾਮਯਾਬ ਸੁਣਨ ਦਾ ਏ ਚਾਅ ਹੋ। ਉਂਝ ਮੇਰੀ ਜ਼ਿੰਦਗੀ 'ਚ ਹਨੇਰੇ ਹੀ ਹਨੇਰੇ ਆ, ਤਾਨੇ ਮਿਹਣੇ ਲੋਕਾਂ ਦੇ ਮੈਂ ਸੁਣੇ ਵੀ ਬਥੇਰੇ ਆ, ਪਰ ਸਬਰ ਤੇ ਮਿਹਨਤ ਤੇ ਕੀਤਾ ਵਿਸ਼ਵਾਸ ਹੈ, ਪਾ ਲੈਣੀ ਵਰਦੀ ਮੈਂ, ਇਹ ਪੱਕੀ ਮੇਰੀ ਆਸ ਹੈ। ਇਹ ਇਸ਼ਕ ਕਿਸੇ ਦਾ ਮੁਹਤਾਜ ਥੋੜ੍ਹੀ ਹੈ, ਮੇਰਾ ਉਹਦੇ ਦਿਲ ਤੇ ਰਾਜ ਥੋੜ੍ਹੀ ਹੈ। ਉਹਨੂੰ ਹੈ ਕਿਸੇ ਹੋਰ ਨਾਲ ਮੁਹੱਬਤ ਤੇ ਹੈ ਯਾਰ, ਇਸ ਮਸਲੇ ਦਾ ਕੋਈ ਇਲਾਜ ਥੋੜ੍ਹੀ ਹੈ। ਇਹ ਮੁਹੱਬਤ ਅਹਿਸਾਸ ਹੈ, ਇਹਨੂੰ ਮਹਿਸੂਸ ਕੀਤਾ ਜਾਂਦਾ ਹੈ, ਇਸ ਦੀ ਕੋਈ ਆਵਾਜ਼ ਥੋੜ੍ਹੀ ਹੈ। ਤੇ ਅਹਿਸਾਸ ਰੂਹਾਂ ਤੱਕ ਨਿਕਲੇ ਤੇ ਬੁੱਲ੍ਹਾਂ ਤੋਂ ਨਿਕਲੇ, ਅਹਿਸਾਸ ਰੂਹਾਂ ਤੱਕ ਪਹੁੰਚੇ ਤੇ ਬੁੱਲ੍ਹਾਂ ਤੋਂ ਨਿਕਲੇ, ਇਹਨਾਂ ਦਾ ਕੋਈ ਸਾਜ਼ ਥੋੜ੍ਹੀ ਹੈ। ਇਹ ਤਾਂ ਮੁਹੱਬਤ ਲੁਕਾਇਆ ਨਹੀਂ ਲੁਕਦੀ, ਇਹਦੇ ਤਨ ਤੇ ਕੋਈ ਲਿਬਾਸ ਥੋੜ੍ਹੀ ਹੈ। ਇਹ ਤਾਂ ਗੱਲਾਂ ਪਾਕ ਮੁਹੱਬਤ ਦੀਆਂ ਨੇ, ਇਹ ਸਿਰਫ ਅਲਫਾਜ਼ ਥੋੜ੍ਹੀ ਹੈ।
ਵਾਹ।
ਹੁੰਦੀ ਹੈ, ਰੂਹ ਉਹਦੇ ਵਿੱਚ ਹੀ ਖੋ ਜਾਂਦੀ ਹੈ। ਕਮਲਿਓ ਕਿਹੜੀਆਂ ਗੱਲਾਂ ਕਰਦੇ, ਮੁਹੱਬਤ ਕੀਤੀ ਨਹੀਂ ਜਾਂਦੀ, ਬਸ ਹੋ ਜਾਂਦੀ ਹੈ। ਉਹਦੇ ਨਾਲ ਹੀ ਠੰਡੀਆਂ ਛਾਵਾਂ, ਉਹਦੇ ਨਾਲ ਹੀ ਲੋ ਜਾਂਦੀ ਹੈ। ਜਿਸਮਾਂ ਦੀ ਫਿਰ ਗੱਲ ਨਹੀਂ ਰਹਿੰਦੀ।